ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।
ਅੱਜ ਆਮ ਆਦਮੀ ਪਾਰਟੀ ਵਿੱਚ ਸਾਡੇ ਸ਼ਸ਼ੀ ਬਾਲਾ ਜੀ ਦੀ ਅਗਵਾਈ ਵਿੱਚ ਧਮੋਲੀ ਤੋਂ ਇੱਕ ਕਾਫੀ ਵੱਡੀ ਗਿਣਤੀ ਵਿੱਚ ਯੂਥ, ਮਹਿਲਾਵਾਂ ਅਤੇ ਜੈਂਟਸ ਨੇ ਜੁਆਇਨ ਕੀਤਾ ਹੈ, ਕਿਉਂਕਿ ਇਹਨਾਂ ਦੇ ਜਿਵੇਂ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ ਹੈ, ਚਾਹੇ ਉਹ ਬਿਜਲੀ ਫ੍ਰੀ ਦਾ ਹੈ, ਚਾਹੇ ਸਿਹਤ ਦਾ ਹੈ, ਚਾਹੇ ਨੌਕਰੀਆਂ ਦਾ ਹੈ ਜਾਂ ਰਾਜਪੁਰੇ ਵਿੱਚ ਜਿਵੇਂ ਕੰਮ ਹੋ ਰਹੇ ਨੇ, ਉਹਨਾਂ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਤੇ ਅਸੀਂ ਇਹਨਾਂ ਦਾ ਸਾਰਿਆਂ ਦਾ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਇਹਨਾਂ ਨੇ ਨਾਲ ਹੀ ਇੱਕ ਦੋ ਇਹਨਾਂ ਦੇ ਛੋਟੇ ਛੋਟੇ ਕੰਮ ਹੈ ਜਿਨ੍ਹਾਂ ਕਰਕੇ ਬਹੁਤ ਔਖੇ ਹੋ ਰਹੇ ਨੇ, ਉਹ ਕੰਮਾਂ ਦਾ ਵੀ ਇਹਨਾਂ ਨੇ ਸਾਡੇ ਨਾਲ ਜ਼ਿਕਰ ਕੀਤਾ, ਜਿਨ੍ਹਾਂ ਦਾ ਅਸੀਂ ਬਹੁਤ ਜਲਦੀ ਹੱਲ ਕਰਵਾ ਕੇ ਇਹਨਾਂ ਨੂੰ ਉਹ ਮੁਸ਼ਕਿਲਾਂ ਵਿੱਚੋਂ ਨਿਜਾਤ ਦਿਲਾਵਾਂਗੇ। ਜਿਹੜੀ ਮਹਿਲਾਵਾਂ ਦੀ 1100 ਰੁਪਏ ਵਾਲੀ ਸਕੀਮ ਹੈ, ਹੁਣ ਮਾਰਚ ਬਜਟ ਸੈਸ਼ਨ ਆ ਰਿਹਾ, ਬਜਟ ਸੈਸ਼ਨ ਵਿੱਚ ਪਾਸ ਹੋ ਕੇ ਲਾਗੂ ਹੋ ਜੂਗੀ ਔਰ ਮਾਰਚ 'ਚ ਪਾਸ ਹੋ ਕੇ ਅਪ੍ਰੈਲ ਤੋਂ ਸਟਾਰਟ ਹੋ ਜੂਗਾ, ਸਭ ਦੇ ਖਾਤਿਆਂ ਵਿੱਚ 11-1100 ਰੁਪਇਆ ਆਉਣਾ। ਤੇ ਇੱਕ ਸਾਡੀ ਜਿਹੜੀ ਸਿਹਤ ਕਾਰਡ, ਉਹ ਕੱਲ੍ਹ ਤੋਂ ਸ਼ੁਰੂ ਹੋ ਰਿਹਾ, ਜਿਹੜਾ ਕਿ ਲੋਕਾਂ ਦੇ ਹੈਲਥ ਕਾਰਡ ਬਣਨਗੇ, 10 ਲੱਖ ਤੱਕ ਦਾ ਕਾਰਡ ਹੈ, ਜਿਹੜੇ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਕਿ ਲੋਕਾਂ ਨੂੰ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ। ਜੇ ਸਿਹਤ ਸਹੀ ਹੈ, ਕਿ ਆਮ ਕੀ ਹੁੰਦਾ ਸੀ, ਜਦੋਂ ਕੋਈ ਬੰਦਾ ਬਿਮਾਰ ਹੁੰਦਾ ਸੀ ਤਾਂ ਜਾਂ ਤਾਂ ਪੈਸਾ ਹੁੰਦਾ ਨਹੀਂ ਸੀ ਜਾਂ ਕੋਈ ਵਿਚਾਰਾ ਜ਼ਮੀਨਾਂ ਗਿਰਵੀ ਰੱਖਦਾ ਸੀ, ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੁੰਦੀਆਂ ਸੀ ਉਹ ਕਰਜ਼ੇ ਚੱਕਦੇ ਸੀ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇਹ ਯੋਜਨਾ ਸ਼ੁਰੂ ਕਰਨ ਜਾ ਰਹੇ ਹੈ, ਜਿਹਦੇ ਨਾਲ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਔਰ ਅਸੀਂ ਵੀ ਆਮ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਕਾਰਡ ਜ਼ਰੂਰ ਬਣਵਾਓ, ਇਹ ਤੁਹਾਡਾ ਇੱਕ ਕਹਿੰਦੇ ਦੁੱਖ ਦਾ ਸਹਾਰਾ ਏ। ਇਹ ਸਾਡੀ ਯੂਥ ਦੀ ਟੀਮ ਇਹਨਾਂ ਦੀ ਰਜਿਸਟ੍ਰੇਸ਼ਨ ਕਰਨੀ ਸ਼ੁਰੂ ਕਰ ਦੂਗੀ ਤੇ ਇਹ ਲੋਕਾਂ ਨੂੰ ਇੱਕ ਜਿਵੇਂ ਕਹਿੰਦੇ ਆ ਕਿ ਮੁਸ਼ਕਿਲ ਦਾ ਇੱਕ ਸਹਾਰਾ ਬਣੂਗਾ, ਤਾਂ ਸਭ ਨੂੰ ਬਣਵਾਉਣਾ ਚਾਹੀਦਾ ਹੈ। ਅੱਜ ਆਮ ਆਦਮੀ ਪਾਰਟੀ ਵਿੱਚ ਸਾਡੇ ਸ਼ਸ਼ੀ ਬਾਲਾ ਜੀ ਦੀ ਅਗਵਾਈ ਵਿੱਚ ਧਮੋਲੀ ਤੋਂ ਇੱਕ ਕਾਫੀ ਵੱਡੀ ਗਿਣਤੀ ਵਿੱਚ ਯੂਥ, ਮਹਿਲਾਵਾਂ ਅਤੇ ਜੈਂਟਸ ਨੇ ਜੁਆਇਨ ਕੀਤਾ ਹੈ, ਕਿਉਂਕਿ ਇਹਨਾਂ ਦੇ ਜਿਵੇਂ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ ਹੈ, ਚਾਹੇ ਉਹ ਬਿਜਲੀ ਫ੍ਰੀ ਦਾ ਹੈ, ਚਾਹੇ ਸਿਹਤ ਦਾ ਹੈ, ਚਾਹੇ ਨੌਕਰੀਆਂ ਦਾ ਹੈ ਜਾਂ ਰਾਜਪੁਰੇ ਵਿੱਚ ਜਿਵੇਂ ਕੰਮ ਹੋ ਰਹੇ ਨੇ, ਉਹਨਾਂ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਤੇ ਅਸੀਂ ਇਹਨਾਂ ਦਾ ਸਾਰਿਆਂ ਦਾ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਇਹਨਾਂ ਨੇ ਨਾਲ ਹੀ ਇੱਕ ਦੋ ਇਹਨਾਂ ਦੇ ਛੋਟੇ ਛੋਟੇ ਕੰਮ ਹੈ ਜਿਨ੍ਹਾਂ ਕਰਕੇ ਬਹੁਤ ਔਖੇ ਹੋ ਰਹੇ ਨੇ, ਉਹ ਕੰਮਾਂ ਦਾ ਵੀ ਇਹਨਾਂ ਨੇ ਸਾਡੇ ਨਾਲ ਜ਼ਿਕਰ ਕੀਤਾ, ਜਿਨ੍ਹਾਂ ਦਾ ਅਸੀਂ ਬਹੁਤ ਜਲਦੀ ਹੱਲ ਕਰਵਾ ਕੇ ਇਹਨਾਂ ਨੂੰ ਉਹ ਮੁਸ਼ਕਿਲਾਂ ਵਿੱਚੋਂ ਨਿਜਾਤ ਦਿਲਾਵਾਂਗੇ।
ਮੈਡਮ, ਜਿਸ ਤਰ੍ਹਾਂ ਮਤਲਬ ਮਹਿਲਾਵਾਂ ਸੈਂਕੜਿਆਂ ਦੀ ਤਾਦਾਦ ਵਿੱਚ ਅੱਜ ਸ਼ਾਮਲ ਹੋਏ ਆ ਪਾਰਟੀ ਨੂੰ, ਤੇ ਮਹਿਲਾਵਾਂ ਲਈ ਮਤਲਬ ਜਿਸ ਤਰ੍ਹਾਂ 1100 ਰੁਪਏ ਨੂੰ ਲੈ ਕੇ ਉਹ ਕਦ ਆਪਣੀ ਸਕੀਮ ਸ਼ੁਰੂ ਹੋ ਰਹੀ ਹੈ?
ਜਿਹੜੀ ਮਹਿਲਾਵਾਂ ਦੀ 1100 ਰੁਪਏ ਵਾਲੀ ਸਕੀਮ ਹੈ, ਹੁਣ ਮਾਰਚ ਬਜਟ ਸੈਸ਼ਨ ਆ ਰਿਹਾ, ਬਜਟ ਸੈਸ਼ਨ ਵਿੱਚ ਪਾਸ ਹੋ ਕੇ ਲਾਗੂ ਹੋ ਜੂਗੀ ਔਰ ਮਾਰਚ 'ਚ ਪਾਸ ਹੋ ਕੇ ਅਪ੍ਰੈਲ ਤੋਂ ਸਟਾਰਟ ਹੋ ਜੂਗਾ ਸਭ ਦੇ ਖਾਤਿਆਂ ਵਿੱਚ 11-1100 ਰੁਪਇਆ ਆਉਣਾ। ਤੇ ਇੱਕ ਸਾਡੀ ਜਿਹੜੀ ਸਿਹਤ ਕਾਰਡ, ਉਹ ਕੱਲ੍ਹ ਤੋਂ ਸ਼ੁਰੂ ਹੋ ਰਿਹਾ, ਜਿਹੜਾ ਕਿ ਲੋਕਾਂ ਦੇ ਹੈਲਥ ਕਾਰਡ ਬਣਨਗੇ। 10 ਲੱਖ ਤੱਕ ਦਾ ਕਾਰਡ ਹੈ, ਜਿਹੜੇ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਕਿ ਲੋਕਾਂ ਨੂੰ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ। ਜੇ ਸਿਹਤ ਸਹੀ ਹੈ, ਕਿ ਆਮ ਕੀ ਹੁੰਦਾ ਸੀ, ਜਦੋਂ ਕੋਈ ਬੰਦਾ ਬਿਮਾਰ ਹੁੰਦਾ ਸੀ ਤਾਂ ਜਾਂ ਤਾਂ ਪੈਸਾ ਹੁੰਦਾ ਨਹੀਂ ਸੀ ਜਾਂ ਕੋਈ ਵਿਚਾਰਾ ਜ਼ਮੀਨਾਂ ਗਿਰਵੀ ਰੱਖਦਾ ਸੀ। ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੁੰਦੀਆਂ ਸੀ, ਉਹ ਕਰਜ਼ੇ ਚੱਕਦੇ ਸੀ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇਹ ਯੋਜਨਾ ਸ਼ੁਰੂ ਕਰਨ ਜਾ ਰਹੇ ਹੈ, ਜਿਹਦੇ ਨਾਲ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਔਰ ਅਸੀਂ ਵੀ ਆਮ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਕਾਰਡ ਜ਼ਰੂਰ ਬਣਵਾਓ। ਇਹ ਤੁਹਾਡਾ ਇੱਕ ਕਹਿੰਦੇ ਦੁੱਖ ਦਾ ਸਹਾਰਾ ਏ। ਇਹ ਸਾਡੀ ਯੂਥ ਦੀ ਟੀਮ ਇਹਨਾਂ ਦੀ ਰਜਿਸਟ੍ਰੇਸ਼ਨ ਕਰਨੀ ਸ਼ੁਰੂ ਕਰ ਦੂਗੀ ਤੇ ਇਹ ਲੋਕਾਂ ਨੂੰ ਇੱਕ ਜਿਵੇਂ ਕਹਿੰਦੇ ਆ ਕਿ ਮੁਸ਼ਕਿਲ ਦਾ ਇੱਕ ਸਹਾਰਾ ਬਣੂਗਾ, ਤਾਂ ਸਭ ਨੂੰ ਬਣਵਾਉਣਾ ਚਾਹੀਦਾ ਹੈ।